ਗੱਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਅੱਜ ਤਰੀਕ ਹੈਗੀ ਹੈ ਜੀ 1 ਅਗਸਤ 2025, ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ ਜੀ। ਵੀਰ ਕੋਲ ਚਾਰ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ। ਪਹਿਲਾਂ ਵਧੀਆ ਵਧੀਆ।
ਠੀਕ ਠਾਕ ਜੀ?
Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਥੋੜਾ ਜਿਹਾ ਨਾ ਲੇਟ ਹੋ ਗਏ ਜੀ, ਤੁਹਾਨੂੰ ਪਤਾ ਆਪਾਂ ਅਚਾਰ ਪਾਉਣੇ ਹਰ ਸਾਲ ਮੱਕੀ ਦਾ, ਤੇ ਤਾਂ ਕਰਕੇ ਥੋੜਾ ਜਿਹਾ ਨਾ ਉਹ ਮੁੜ ਕੇ ਤੀਜੀ ਫਸਲ ਪੈਰ ਤੇ ਕਰਨਾ ਪੈਂਦਾ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ
ਤੇ ਮਾਲ ਡੰਗਰ ਚੋਂ ਇੱਕ ਦੋ ਡੰਗਰ ਆਈ ਗਏ ਆ, ਜਾਈ ਗਏ, ਤੇ ਮੌਕਾ ਹੀ ਨਹੀਂ ਮਿਲਿਆ ਜੀ ਵੀਡੀਓ ਬਣਾਉਣ ਦਾ।
ਹਾਂਜੀ ਹਾਂਜੀ। ਅੱਛਾ ਜੀ। ਚਲੋ ਕੋਈ ਗੱਲ ਨਹੀਂ ਸ਼ਾਹ ਜੀ।
ਤੇ ਡੰਗਰ ਅੱਜ ਆਪਣੇ ਤੋਂ ਹੈਗੇ 7-8 ਡੰਗਰ, ਦੂਜੇ ਵੇਚ ਗਏ ਆ।
ਅੱਛਾ ਜੀ।
ਚਾਰ ਕ ਡੰਗਰ ਪਾਵਾਂਗੇ ਅੱਜ, ਸਾਰੇ ਹੋਣਗੇ ਜੀ, ਤੋਕੜ ਗੱਭਣ ਵੀ ਹੋਣਗੀਆਂ, ਬੱਚੇ ਵਾਲੀਆਂ ਵੀ, ਬੱਚੇ ਤੋਂ ਬਿਨਾਂ ਵੀ ਹੋਣਗੀਆਂ।
ਅੱਛਾ ਜੀ, ਤੋਕੜ। ਅੱਛਾ ਜੀ, ਬੱਚੇ ਵਾਲੀਆਂ ਤੇ ਬੱਚੇ ਤੋਂ ਬਿਨਾਂ ਵੀ, ਤੋਕੜ ਗੱਭਣ ਵੀ।
ਹਾਂਜੀ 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 ਹਾਂਜੀ। ਬਾਕੀ ਚਲੋ ਜਿੱਦਾਂ ਜਿੱਦਾਂ ਡੰਗਰ ਹੋਇਆ ਉਦਾਂ ਆਪਾਂ ਭੈਣ ਭਰਾਵਾਂ ਨਾਲ ਸਾਂਝ ਪਾਈ ਜਾਣੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ। ਕੀ ਆ ਪਾਪਾ ਜੀ, ਆਪਾਂ ਹਰ ਵੀਡੀਓ ਚਾਹੁੰਦੇ ਵੀ ਜਿਹੜਾ ਕੋਈ ਵੀ ਭੈਣ ਭਰਾ ਆਪਣੇ ਤੋਂ ਡੰਗਰ ਲੈਂਦਾ ਨਾ, ਮੰਨ ਲਓ ਆਪਣੀ ਵੀਡੀਓ ਸਾਰੀ ਵਿਖਾ ਕੇ ਪਰਿਵਾਰ 'ਚ ਫਿਰ ਆਪਾਂ ਨੂੰ ਸਾਈ ਪਾਓ।
ਹਾਂਜੀ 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 ਹਾਂਜੀ
ਤੇ ਜਿਹੜਾ ਕੋਈ ਵੀ ਭਾਜੀ ਅਸੀਂ ਵੀ ਡੰਗਰ ਘਰੋਂ ਲੈਂਦੇ ਆ, ਕੋਈ ਵੀ ਮੰਨ ਲਓ ਸਾਈ ਕਿਸੇ ਨੂੰ ਬਿਆਨਾ ਦੇਈਦਾ, ਉਹਦਾ ਟਾਈਮ ਹੁੰਦਾ।
ਹਾਂਜੀ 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 ਹਾਂਜੀ।
ਜੇ ਟਾਈਮ ਤੇ ਨਹੀਂ ਅਗਲੇ ਤੋਂ ਉੱਪੜੀਦਾ ਤਾਂ ਫਿਰ ਅਗਲਾ ਆਪਦੀ ਚੀਜ਼ ਵੇਚ ਵੀ ਸਕਦਾ, ਹੈ ਕਿ ਨਹੀਂ ਗੱਲ ਜੀ?
ਵੇਚ ਸਕਦਾ, ਸਹੀ ਗੱਲ ਹੈ। ਹਾਂਜੀ
ਤੇ ਇਹ ਬੇਨਤੀ ਆ ਭੈਣ ਭਰਾਵਾਂ ਅਗਾੜੀ, ਫੇਰ ਆਪਾਂ ਕਰਦੇ ਆਂ ਵੀਡੀਓ ਸਾਰੇ ਪਰਿਵਾਰ 'ਚ ਬਹਿ ਕੇ ਵੇਖੋ, ਜਿਹੜਾ ਡੰਗਰ ਚੰਗਾ ਲੱਗਦਾ ਫੇਰ ਆਪਾਂ ਨੂੰ ਸਾਈ ਬਿਆਨਾ ਪਾਓ, ਤੇ ਘਰੇ ਆ ਕੇ ਆਪਦੀ ਭਾਜੀ ਵੇਖ ਕੇ ਖੜੋ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ। ਚਲੋ ਜੀ, ਕਰੀਏ ਸ਼ੁਰੂ ਜੀ।
ਚਲੋ ਜੀ।
ਤੇ ਦਿਓ ਜੀ ਪਹਿਲੇ ਨਗ ਦੀ ਜਾਣਕਾਰੀ।
ਇਹ ਭਾਜੀ ਪਹਿਲਾ ਸੂਆ ਸੂਈ ਝੋਟੀ, ਤੇ ਥੋੜੀ ਜੀ ਦੰਦਾਂ 'ਚ ਨਹੀਂ ਆ, ਥੋੜੀ ਜਿਹੀ ਪੱਕ ਕੇ ਸੂਈ ਹੋਊਗੀ।
ਅੱਛਾ ਜੀ, ਪਹਿਲਾ ਸੂਆ ਸੂਈ। ਅੱਛਾ ਜੀ।
ਪਹਿਲਾ ਸੂਆ ਸੂਈ ਤੇ ਦੂਜੇ ਦੀ ਗਾਂ ਜਿਹੜੀ ਆ ਨਾ, ਇਹ ਗੱਭਣ ਆ, ਡਾਕਟਰ ਦੇ ਕਹਿਣ ਮੁਤਾਬਕ 6.5 ਦੀ ਆ, ਕੋਈ ਛੇਆਂ ਤੋਂ ਛੇਆਂ ਦੀ ਲਾ ਲੇ,
ਅੱਛਾ ਜੀ। ਅੱਛਾ ਜੀ, 6.5 ਦੀ, ਛੇਆਂ ਦੀ ਗੱਭਣ ਹਨਾ ਜੀ, ਚੈੱਕ ਪਾਸ ਪੂਰੀ।
ਛੇਆਂ ਦੀ ਲਾ ਲੇ ਕੋਈ, ਹਾਂ ਛੇਆਂ ਦੀ ਲਾ ਲੇ ਕੋਈ, ਹਾਂਜੀ
ਠੀਕ ਹੈ ਜੀ। ਤੇ ਖੋਲ ਕੇ ਵਿਖਾਓ ਜੀ।
ਛੇਆਂ ਦੀ ਲਾ ਲੇ ਕੋਈ, ਛੇਆਂ ਦੇ ਵਿੱਚ ਕੋਈ ਦੱਸ ਦੇਣ। ਹਾਂਜੀ।
ਅੱਛਾ ਜੀ, ਤੇ ਦੁੱਧ ਦੱਧ ਕਿੰਨਾ ਹੁਣ?
ਦੁੱਧ ਭਾਜੀ ਇਸ ਵੇਲੇ ਹੈਗਾ ਸੀ 6 ਲੀਟਰ,
6 ਲੀਟਰ।
ਤੇ ਪਰ ਗੱਲ ਇਹ ਜੇ ਵੀ ਚੈੱਕ ਚੁੱਕ ਕਰਾਇਆ, ਤੁਹਾਨੂੰ ਪਤਾ ਡੰਗਰ ਲੀਟਰ ਖੰਡ ਘਟਦਾ।
ਘਟ ਜਾਂਦਾ, ਹਾਂਜੀ।
ਹਾਂਜੀ, ਕੋਈ 5 ਮੰਨ ਕੇ ਸੌਦਾ ਕਰ ਲਓ।
ਤੁਸੀਂ ਵੀ ਚੈੱਕ ਕਰਾਈ ਸ਼ਾਹ ਜੀ?
ਹਾਂਜੀ ਚੈੱਕ ਕਰਾਈ ਹੈ ਜੀ, ਚੈੱਕ ਕਰਾਈ ਜੀ, ਡਾਕਟਰ ਦੇ ਕਹਿਣ ਮੁਤਾਬਕ 6.5 ਦੀ ਆ, ਕੋਈ ਛੇਆਂ ਦੀ ਕਰਕੇ ਸੌਦਾ ਕਰ ਲਿਆ ਆਪਣੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਹਿਲਾ ਸੂਆ ਝੋਟੀ ਸੂਈ ਆ, ਗਾਂ ਦੂਜੇ ਦੀ ਗੱਭਣ ਜੀ,
ਕਿੰਨਵਾਂ ਸੂਆ ਜੀ? ਅੱਛਾ ਜੀ, ਪਹਿਲਾ ਸੂਆ ਝੋਟੀ ਸੂਈ, ਦੂਜੇ ਦੀ ਗਾਂ ਗੱਭਣ।
ਦੂਜੇ ਦੀ ਗੱਭਣ ਜੀ, ਨੀਲੀ ਦਾ ਕ੍ਰਾਸ।
ਠੀਕ ਹੈ ਜੀ। ਨੀਲੀ ਦਾ ਕ੍ਰਾਸ।
ਹਾਂਜੀ
ਲਓ ਜੀ, ਕਰੋ ਜੀ। ਥਣ ਥੁਣ ਕਿਵੇਂ ਸ਼ਾਹ ਜੀ?
ਵਧੀਆ ਜੀ, ਚਵਾਈ ਇੱਕ ਨੰਬਰ ਆ।
ਓਕੇ ਆ ਜੀ ਥਣ ਥੁਣ ਚਾਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਦੁੱਧ ਚਲੋ ਵੱਧ ਹੀ, ਕੋਈ 5 ਮੰਨ ਕੇ ਸੌਦਾ ਕਰ ਲਿਆ।
ਠੀਕ ਹੈ ਜੀ।
ਥੋੜਾ ਡੰਗਰ ਨਾ ਵਧੀਆ ਜੀ, ਸੀਲ ਸਲੱਗ ਤੇ ਆਵੇ ਤੁਹਾਡੇ ਅਗਾੜੀ ਸਾਰਾ ਮਾਲ, ਸੀਲ ਸਲੱਗ ਤੇ ਗੱਲ ਹੀ ਕੋਈ ਨਹੀਂ।
ਤੇ ਸੀਲ ਸਲਾਗ ਜੀ ਪੂਰੀ? ਲਓ ਜੀ, ਕਰੋ ਚੈੱਕ।
ਤੇ ਸ਼ਾਹੀ ਫਿਰ ਰੇਟ ਰੂਟ ਕੀ ਕਰਦੇ ਜੀ ਇਹਦਾ?
ਰੇਟ ਭਾਜੀ ਕਰ ਲਈਏ 75 ਕੁ।
ਆਪਾਂ ਹਾਂ ਨਾ ਵਾਲਾ ਇੱਕੋ ਜਾਇਜ਼ ਹੀ ਰੇਟ ਕਰਨਾ ਆਪਾਂ ਨੂੰ।
ਗੱਲ ਇਹ ਜੇ ਭਾਜੀ 65,000 ਦੇ ਵਿੱਚ ਪਹੁੰਚ ਕਰਾਂਗੇ 100 ਕਿਲੋਮੀਟਰ ਤੱਕ।
ਹਾਂਜੀ। 65,000 ਦੇ ਵਿੱਚ ਪਹੁੰਚ 100 ਕਿਲੋਮੀਟਰ।
ਜੇ ਕੋਈ ਗੱਡੀ ਆਪਦੀ ਲਿਆਵੇ ਤੇ 62,000 ਦੀ ਜੱਸ।
ਠੀਕ ਹੈ ਜੀ, 62,000 ਦੀ ਹਾਂ ਨਾ।
ਹਾਂਜੀ ਹਾਂਜੀ ਹਾਂ।
ਤੇ ਚਲੋ ਜੀ ਅਗਲੇ ਨਗ ਦੀ ਦਿਓ ਜਾਣਕਾਰੀ ਹੈ ਜੀ।
ਗਾੜੀ ਭਾਜੀ ਝੋਟੀ ਆ ਮੋਹਰਾਂ ਦੀ,
ਮੋਹਰਾ ਦੀ ਆ ਗਈ ਨਾ।
ਦੂਜੇ ਸੂਏ ਜੇ ਝੋਟੀ ਪਿਓਰ।
ਠੀਕ ਹੈ ਜੀ।
ਤੇ ਭੈਣ ਭਰਾਵਾਂ ਨੂੰ ਆਪਾਂ ਆਪ ਦੱਸ ਦਈਏ ਵੀ ਝੋਟੀ ਨਾ ਲੜਿਆ ਅਗਲੇ ਥਣ ਦੀ ਜਮਾਂਦਰੂ।
ਅੱਛਾ ਜੀ,
ਹਾਂਜੀ, ਅਗਲੇ ਥਣ ਦੀ ਨਾ ਜਮਾਂਦਰੂ ਤਲੜਿਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਆਓ ਜੀ, ਖੋਲ ਕੇ ਲੈ ਆਓ। ਪਹਿਲਾ ਸੂਆ ਜੀ ਇਹਦਾ,
ਹਾਂਜੀ ਹਾਂਜੀ। ਪਹਿਲਾ ਸੂਆ ਸੂਈ ਹੀ, ਦੂਜੇ ਦੀ ਗਾਂ ਇਹ ਵੀ ਬਣੀ ਆ।
ਦੂਜੇ ਦੀ ਗਾਂ ਬਣੀ।
ਹਾਂ, ਸਾਰਾ ਕੁਝ ਡਿਟੇਲ ਦੱਸਦੇ ਆਪਾਂ।
ਕਿੰਨੇ ਚਿਰ ਦੀ?
ਇਹ ਭਾਜੀ ਸੂਈ ਜੇ ਕੋਈ 2.5 ਕੁ ਮਹੀਨਿਆਂ ਦੀ, ਤੇ ਮਗਰੇ ਦੇ ਕਟਾ ਵਾ,
ਅੱਛਾ ਜੀ। ਮਗਰ ਇਹਦੇ ਕੱਟਾ ਜੀ,
ਤੇ ਜਮਾਂਦਰੂ ਤੱਲੜ ਜੇ ਅਗਲੇ ਥਣ ਦੀ।
ਜਮਾਂਦਰੂ ਤਿੱਲੜ ਹਨਾ ਜੀ।
ਹਾਂਜੀ, ਦੁੱਧ ਦੀ ਗੱਲ ਕਰੀਏ ਤੇ ਦੁੱਧ 8-9 ਲੀਟਰ ਹੈਗਾ ਪੱਕਾ।
8-9 ਲੀਟਰ ਦੁੱਧ।
ਹਾਂਜੀ ਹਾਂਜੀ ਹਾਂਜੀ
ਵਿਖਾ ਦਈਏ, ਰੋਕ ਲਓ ਮਾੜਾ ਜਿਹਾ ਥਣ ਵਿਖਾ ਦਈਏ।
ਹਾਂਜੀ। ਉਹ ਥੋੜਾ ਨਾ ਸੰਗਲ ਸੰਗਲ ਪਿਆ ਤੇ ਲਿਆੜੀ ਦਾ ਡੰਗਰ ਕਾਲੇ ਜਿਹੇ ਪੈਂਦੇ।
ਹਾਂਜੀ, ਹੋ ਜਾਂਦਾ, ਹੋ ਜਾਂਦਾ,
ਹਾਂਜੀ, ਖੋਇਆ ਉੱਤ ਖੋਇਆ।
ਰੋਕ ਲਓ, ਕੋਈ ਨਹੀਂ, ਪਿਆਰ ਨਾਲ।
ਬਾਕੀ ਰਿੰਗ ਸਿੰਘ ਐ ਵਧੀਆ ਹੈ, ਕੋਈ ਗੱਲ ਹੀ ਨਹੀਂ।
ਲਓ ਜੀ, ਕਰੋ ਜੀ ਚੈੱਕ। ਗੋਲ ਸਿੰਗੀ ਹਨਾ ਜੀ।
ਹਾਂਜੀ
ਪਹਿਲਾ ਸੂਆ ਕਿੰਨਾ ਟਾਈਮ ਹੋ ਗਿਆ? 2.5 ਮਹੀਨੇ ਹੋ ਗਏ ਸੂਈ ਨੂੰ।
ਭਾਜੀ, 2.5 ਮਹੀਨੇ ਸੂਈ ਨੂੰ ਹੋਏ ਆ, ਪਹਿਲਾ ਸੂਆ ਜੇ, ਤੇ ਮਗਰ ਕੱਟਾ ਜੇ ਉਹ ਵਿਚਲਾ।
ਅੱਛਾ ਜੀ। ਮਗਰ ਕੱਟਾ ਜੀ।
ਹਾਂਜੀ,
ਕੋਈ ਨਹੀਂ, ਬੰਨ ਲਓ ਇਹਨੂੰ, ਫਿਰ ਆਪਾਂ ਕਰਾ ਦਿੰਦੇ ਚੈੱਕ ਹੌਲੀ।
ਤੇ ਦੁੱਧ ਜਿਹੜਾ 8-9 ਲੀਟਰ ਪੱਕਾ ਜੀ।
ਠੀਕ ਹੈ ਜੀ, ਤਸੱਲੀ ਵਾਲਾ ਹਨਾ ਜੀ।
ਤੇ ਹਾਂਜੀ, 1 ਮਹੀਨਾ 25 ਕੁ ਦਿਨ, 1 ਮਹੀਨਾ ਇਹਨੂੰ ਬਣੀ ਨੂੰ ਵੀ ਹੋਇਆ।
ਇੱਕ ਮਹੀਨਾ ਬਣੀ ਹੋ ਗਿਆ।
ਹਾਂਜੀ ਹਾਂਜੀ। ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੱਸਿਆ ਵੀ 25 ਕੁ ਦਿਨ ਨਾ ਇਹਨੂੰ ਮਾਲੀ ਉਹਨਾਂ ਦਾ ਡਾਇਰੈਕਟ ਕਰਾਇਆ ਉਹਨਾਂ।
ਠੀਕ ਹੈ ਜੀ। ਹਾਂਜੀ। ਅੱਛਾ, ਘਰ ਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਹਾਂ, ਕਿਸੇ ਵੇਲੇ।
ਆ ਇੱਕ ਥਾਂ ਦੀ ਤਿੱਲੜ ਹੈ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜਮਾਂਦਰੂ ਤਿੱਲੜ ਹੈ।
ਜਮਾਂਦਰੂ ਹੀ ਆਈ, ਉਹ ਆਂਦੇ ਨਿਕਲੇ ਹੀ ਨਹੀਂ ਵਿੱਚੋਂ।
ਬਾਕੀ ਤਿੰਨੇ ਸੈੱਟ
ਬਾਕੀ ਤਨੇ ਸਹੀ ਹੈ, ਜਿਹੜਾ ਵਾਲ ਬੰਦ ਜਮਾਂਦਰੂ।
ਓਕੇ ਆ, ਬਾਕੀ ਤਿੰਨੇ ਹਨਾ ਜੀ।
ਹਾਂਜੀ ਹਾਂਜੀ। ਬਾਕੀ ਤਾਂ ਭਾਈ ਝੋਟੀ ਸ਼ੱਕ ਹੀ ਕੋਈ ਨਹੀਂ ਆ। ਵੇਖੋ ਤੁਸੀਂ, ਆ ਵੇਖੋ ਤੁਸੀਂ ਮਗਰੋਂ ਥਣ ਚੱਡਾ ਝੋਟੀ ਦਾ।
ਠੀਕ ਹੈ ਜੀ।
ਇਹ ਨਾ ਮਾਲ ਸਾਰਾ ਹੀ ਆਪਾਂ ਜਿਹੜਾ ਵਾ ਚੋ ਕੇ ਹੁਣੇ ਲਿਆਂਦਾ, ਲੇਟ ਡੰਗਰ ਸੌਦੇ ਕੀਤੇ ਇਹ ਗੱਲ ਦੇ।
ਅੱਛਾ ਜੀ।
ਹਾਂਜੀ, ਉਦਾਂ ਜੇ ਹੁਣ ਚਵੇਂ ਥਣ ਹੋਵੇ ਤੇ ਹਿਸਾਬ ਨਾਲ ਲੱਖੋਂ ਬਾਹਰ ਹੈ ਝੋਟੀ।
ਹਾਂਜੀ ਹਾਂਜੀ, ਉਹ ਤੇ ਗੱਲ ਸਹੀ ਗੱਲ, ਸਹੀ ਗੱਲ।
1.5-1.5 2-2 ਲੱਖ ਦੀਆਂ ਝੋਟੀਆਂ ਵਿਕਣ ਦੀਆਂ ਏਡੀਆਂ।
ਤੇ ਮਗਰ ਕੀ ਹੈ? ਮਗਰ ਕੱਟਾ ਜਿਹੜਾ?
ਮਗਰ ਭਾਜੀ ਕੱਟਾ ਹੀ ਹੈ ਜੀ,
ਲਿਆਓ ਜੀ।
ਮਗਰ ਆਹ ਕੱਟਾ ਜੀ। ਇਹ ਭੈਣ ਭਰਾਵਾਂ ਦੇ ਗਾੜੀ ਆ, ਸੂਈ ਨੂੰ 2.5 ਕੁ ਮਹੀਨੇ ਹੋਏ ਆ।
ਅੱਛਾ ਜੀ।
ਭੈਣ ਭਰਾਵਾਂ ਦੇ ਗਾੜੀ ਆ, ਕੋਈ ਤਿੰਨ ਲਾ ਲੇ ਭਾਵੇਂ। ਤੇ ਗਾੜੀ AI ਹੋਈ ਨੂੰ ਮਤਲਬ ਵੀ ਕੋਈ 25 ਕੁ ਦਿਨ ਮਹੀਨਾ ਆ।
ਠੀਕ ਹੈ ਜੀ, ਇਹ ਕੱਟਾ ਜੀ। ਟੀਕਾ ਭਰੇ ਨੂੰ ਹਨਾ ਜੀ, 25 ਕੁ ਦਿਨ ਹੋ ਗਏ।
ਹਾਂਜੀ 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 ਹਾਂ ਹਾਂਜੀ।
ਠੀਕ ਹੈ ਜੀ।
ਤੇ ਸ਼ਾਹ ਜੀ, ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਭਾਜੀ ਜਾਇਜ਼ ਹੀ ਹੈ, ਇਹ ਤਾਂ ਨਾ ਟਾਈਮ ਤੇ ਬਹੁਤ ਝੋਟੀ ਬਣਦੀ ਆ ਕਿ ਜਿੱਦਾਂ ਨਾ ਤਾਜੀ ਸੂਈ ਹੁੰਦੀ ਹੈ।
ਹਾਂਜੀ ਹਾਂਜੀ, ਤਾਜੀ ਸੂਈ ਹੁੰਦੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਕੱਦ ਵੀ ਪੂਰਾ ਜੀ ਬਾਕੀ।
ਹਾਂਜੀ, ਪੂਰਾ ਪੂਰਾ ਕੇ ਵਜਨਦਾਰ ਪੂਰੀ ਹੈ ਨਾ ਜੀ।
ਹਾਂਜੀ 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 ਹਾਂਜੀ।
ਤੇ ਕੀ ਰੇਟ ਰੂਟ ਕਰਦੇ ਸ਼ਾਹ ਜੀ ਇਹਦਾ?
ਭਾਈ ਜੇ ਤੇ ਝੋਟੀ ਹੁੰਦੀ ਚੌਵੇਂ ਥਣੀ, ਫਿਰ ਤੇ ਆਪਾਂ ਗੱਲ ਇਹ ਸੀ ਵੀ ਮੁੱਲ ਇਹਦਾ ਕਰਨਾ ਹੈ ਲੱਖ ਰੁਪਈਆ।
ਹਾਂਜੀ। ਅੱਛਾ ਜੀ।
ਹੁਣ ਆਪਾਂ ਨਾ ਲੱਖ ਕਰਾਂਗੇ ਤੇ ਨਾ ਕਰਾਂਗੇ 80 85।
ਹਾਂਜੀ,
ਹੁਣ ਆਪਾਂ ਛੋਟਾ ਜਿਹਾ ਭਾਅ ਕਰਨਾ ਜਿਹਦੇ ਵਿੱਚ ਛੋਟ ਛੱਪੇ ਹੀ ਹੋਣੇ ਜੀ।
ਠੀਕ ਹੈ ਜੀ।
ਇਹਦਾ ਮੁੱਲ ਜੋ ਮਰਜ਼ੀ ਕਰੀਏ, 60,000 ਦੇ ਵਿੱਚ ਇਹਦੀ ਪਹੁੰਚ ਕਰਨੀ ਜੀ।
60,000 ਦੇ ਵਿੱਚ ਪਹੁੰਚ।
ਜੇ ਕੋਈ ਗੱਡੀ ਆਪਦੀ ਲਿਆਵੇ ਤਾਂ 57,000।
ਹਾਂਜੀ, ਕੋਈ 5-4 ਹਜ਼ਾਰ ਦਾ ਕੱਟਾ ਵੀ ਹੈਗਾ ਏ, ਹਨਾ ਜੀ?
ਹਾਂਜੀ ਹਾਂਜੀ, ਹੈਗਾ ਜੀ ਹੈਗਾ। ਲੈਣ ਵਾਲੇ ਨੂੰ ਭਾਜੀ 50 'ਚ ਹੀ ਫਿੱਟ ਹੁੰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਕਿੰਨਾ? 60,000 ਰੇਟ ਹੈ ਨਾ ਜੀ?
ਹਾਂਜੀ, 60,000 ਦੇ ਵਿੱਚ ਪਹੁੰਚ, ਜੇ ਕੋਈ ਗੱਡੀ ਆਪਦੀ ਲਿਆਵੇ ਤੇ 57,000, 100 ਕਿਲੋਮੀਟਰ ਦੀ ਪਹੁੰਚ।
60,000 ਦੇ ਵਿੱਚ ਪਹੁੰਚ। ਹਾਂਜੀ, 57,000 ਬਹੁਤ ਜਾਇਜ਼ ਰੇਟ।
ਹਾਂਜੀ ਹਾਂਜੀ, ਹਰਿਆਣੇ ਦੀ ਕੱਟੀ ਹੈ ਹਿਸਾਬ ਨਾਲ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਹਰਿਆਣੇ ਦੀ ਕੱਟੀ ਹੈ ਜੀ?
ਹਾਂਜੀ, ਉਹਨਾਂ ਦੇ ਕਹਿਣ ਮੁਤਾਬਕ ਉਹ ਆਂਦੇ ਵੀ ਮਾਲ ਉਹਨਾਂ ਤੋਂ ਹਰਿਆਣੇ ਦਾ ਬੰਦੇ ਨੂੰ।
ਅੱਛਾ ਜੀ।
ਬਾਕੀ ਚਲੋ ਭੈਣ ਭਰਾ ਆਪਾਂ ਕਿਸੇ ਨਾਲ ਜਰਿਆ ਨਹੀਂ ਕਰਦੇ ਹੁੰਦੇ ਕਿਸੇ ਵੀ ਗੱਲ ਦਾ, ਗਾੜੀ ਸਮਝਿਆ ਜੀ ਆਪੋ ਆਪਾਂ।
ਹਾਂਜੀ ਹਾਂਜੀ, ਉਹ ਤੇ ਸਹੀ ਹੈ ਜੀ।
ਚਲੋ ਇਹ ਆ ਵੀ ਜਿੱਦਾਂ ਦਾ ਸੌਦਾ ਉਦਾਂ ਦਾ ਆਪਾਂ ਭਾਅ ਲਾਤਾ, ਤੁਹਾਨੂੰ ਪਤਾ ਹੀ ਆਪਣੇ ਫਾਰਮ ਤੇ ਆਪਾਂ ਜ਼ਿਆਦਾ ਮੁੱਲ ਕਰਦੇ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ। ਆ ਗਾੜੀ ਵੀ ਭਾਜੀ ਨੀਲੀ ਦੀ ਕ੍ਰਾਸ ਜੇ
ਤੇ ਠੀਕ ਹੈ ਜੀ, ਅਗਲਾ ਨਾਗ ਆ ਗਿਆ ਹਨਾ ਜੀ।
ਤੇ ਹਾਂ, ਦੁੱਧ ਦੇ ਥੱਲੇ ਭਾਜੀ 8 ਲੀਟਰ ਜੀ।
ਨੀਲੀ ਚ ਕ੍ਰਾਸ ਹੈ ਨਾ ਜੀ। ਦੁੱਧ 8 ਲੀਟਰ,
ਹਾਂਜੀ, ਤੇ ਬਣੀ ਨੂੰ ਇਹਨੂੰ ਜਿਹੜਾ ਵਾ ਕੋਈ 35 ਕੁ ਦਿਨ ਹੋਏ ਜੇ ਉਹਨਾਂ ਦੇ ਕਹਿਣ ਮੁਤਾਬਕ।
ਬਣੀ ਨੂੰ 35 ਕੁ ਦਿਨ ਹੋ ਗਏ ਹਨਾ ਜੀ।
ਹਾਂ, ਬੱਚਾ ਨਹੀਂ ਹੈਗਾ, ਮਿਲਦੀ ਭਰੇ ਤੇ।
ਲਓ ਜੀ, ਸਿੰਗ ਸੁੰਗ ਕਰੋ ਚੈੱਕ।
ਹਾਂਜੀ
ਤੇ ਬੱਚਾ ਨਹੀਂ ਹੈਗਾ, ਪਹਾੜੇ ਤੇ ਐ ਪੂਰੀ ਓਕੇ।
ਹਾਂਜੀ, ਮਿਲਦੀ ਭਰੇ ਤੇ। ਹਾਂਜੀ ਹਾਂਜੀ, ਵਧੀਆ ਜੀ, ਚਵਾਈ ਇੱਕ ਨੰਬਰ ਹੈ ਜੀ, ਬੰਬੀ ਵਾਂਗੂ ਆਉਂਦੀ, ਭਾਵੇਂ ਕੋਈ ਆਪਣੇ ਘਰੇ ਦੋ ਤਿੰਨ ਡੰਗ ਚੋ ਕੇ ਖੜੇ ਜੀ।
ਥਾਂ ਥੁਣ ਕਿਵੇਂ, ਓਕੇ ਵੀਰ? ਲਓ ਠੀਕ। ਕਿੰਨਾ ਦੁੱਧ ਪੱਕਾ ਹੈ ਥੱਲੇ ਵੀਰ ਜੀ?
ਦੁੱਧ ਭਾਜੀ 8 ਲੀਟਰ ਆ ਤੇ ਸੂਈ ਨੂੰ ਮੰਨ ਲਓ ਇਹਨੂੰ ਹੋਏ ਜੇ 3 ਕੁ ਮਹੀਨੇ ਤੇ ਬਣੀ ਸੋਰੀ ਨੂੰ 35 ਕੁ ਦਿਨ ਹੋਏ, ਪਰ ਆਪਾਂ ਮੁੱਲ ਨਹੀਂ ਕੋਈ ਬਣੀ ਵਾਲਾ ਕਰਨਾ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
8 ਲੀਟਰ। ਸੂਈ ਨੂੰ 3 ਮਹੀਨੇ ਹੋਏ ਆ। ਅੱਛਾ ਜੀ, ਬਣੀ ਸੌ। ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਮਗਰ ਕੋਈ ਬੱਚਾ ਪੁੱਚਾ ਫਲ ਫੁਲ?
ਨਹੀਂ, ਬੱਚਾ ਨਹੀਂ ਜੀ ਮਗਰ ਹੈਗਾ, ਬੱਚਾ ਨਹੀਂ।
ਠੀਕ ਹੈ ਜੀ।
ਬਾਕੀ ਚਲੋ ਇਹ ਆ ਵੀ ਜਿਹਦਾ ਤੁਹਾਨੂੰ ਪਤਾ ਫਲ ਨਹੀਂ ਹੈਗਾ ਡੰਗਰ ਦਾ, ਆਪਾਂ ਫਲ ਤੋਂ ਬਿਨਾਂ ਹੀ ਆਪਣੇ ਤੋਂ ਉਹ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਜਿੱਦਾਂ ਤੁਹਾਨੂੰ ਪਤਾ ਫਲ ਹੋਵੇ ਤੇ ਇਹੋ ਮਹੀਂ ਆਪਾਂ ਤਾਂ ਵੇਚਣੀ, ਹੁਣ ਉਨੀ ਫਿਰ ਫਲ ਦੇ ਹਿਸਾਬ ਨਾਲ ਤੁਹਾਨੂੰ ਪਤਾ ਥਾਂ ਹੋਏਗੀ।
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਲਓ ਜੀ, ਬਾਕੀ ਵਧੀਆ ਜੀ, ਸੀਲ ਸਲੱਗ ਚੋਣ ਇੱਕ ਨੰਬਰ ਹੈ।
ਤੇ ਸੀਲ ਸਲੱਗ ਕਿਵੇਂ ਸ਼ਾਹ ਜੀ? ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ।
ਲਓ ਜੀ,
ਵੇਖ ਥੋੜਾ ਤਲਿਆਰੀ ਦਾ ਕਰਦੀ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਸੰਗਲ ਪੈ ਜਾਂਦੇ ਨਾ ਡੰਗਰਾਂ ਨੂੰ, ਇੱਕ ਥੋੜਾ ਜਿਹਾ ਨਾ ਤੁਹਾਨੂੰ ਪਤਾ ਡੰਗਰ ਜਿਹੜੇ ਇੱਕ ਥਾਂ ਟਿਕਿਆ ਫਿਰ ਜਦੋਂ ਦੂਜੇ ਥਾਂ ਆਉਂਦਾ ਥੋੜਾ ਕਰਦਾ ਜੀ, ਕਰਦਾ ਕਰਦਾ।
ਹਾਂਜੀ, ਕਰ ਜਾਂਦੇ ਕਰ ਜਾਂਦੇ,
ਹਾਂਜੀ ਹਾਂਜੀ।
ਇਹਨਾਂ ਦੇ ਕਰਦੇ ਆ ਜੀ ਸਾਰੇ। ਹੁਣ ਆਪ ਹਾਂਜੀ, ਦੇ ਦਿਓ ਜੀ।
ਫੇਰ ਡਿਟੇਲ ਇਹਦੀ, ਫੇਰ ਡਿਟੇਲ ਦੇ ਦਈਏ ਵੀ ਸੂਆ ਭਾਜੀ ਇਹਦਾ ਦੂਜਾ ਜੇ ਤੇ ਸੂਈ ਨੂੰ ਕੋਈ 2.5 ਕੁ ਮਹੀਨੇ 3 ਮਹੀਨੇ ਹੋਏ ਜੇ, ਬਣੀ ਸਵਾਰੀ ਨੂੰ ਉਹਨਾਂ ਦੇ ਕਹਿਣ ਮੁਤਾਬਕ 35 ਦੇ ਹੋਏ।
ਦੂਜਾ ਸੂਆ ਜੀ। ਅੱਛਾ ਜੀ, ਠੀਕ ਹੈ ਜੀ।
ਨੀਲੀ ਰਾਵੀ ਚ ਕ੍ਰਾਸ ਤੇ।
ਨੀਲੀ ਰਾਵੀ। ਤੇ ਦੁੱਧ ਪੱਕਾ ਕਿੰਨਾ?
ਦੁੱਧ ਪੱਕਾ ਭਾਜੀ 8।
8।
ਹਾਂਜੀ ਹਾਂਜੀ।
ਤੇ ਕੀ ਰੇਟ ਕਰਦੇ ਸ਼ਾਹ ਜੀ ਇਹਦਾ?
ਰੇਟ ਭਾਜੀ ਇਹਦਾ ਛੋਟਾ ਜਿਹਾ ਹੀ ਆ ਭਾਅ।
ਹਾਂਜੀ,
ਇਹਦੀ ਭਾਜੀ ਆਪਾਂ 53,000 ਦੇ ਵਿੱਚ ਪਹੁੰਚ ਕਰਨੀ ਜੀ, 100 ਕਿਲੋਮੀਟਰ ਦੀ।
53,000 ਦੇ ਵਿੱਚ।
ਜੇ ਗੱਡੀ ਕੋਈ ਆਪਦੀ ਲੈ ਆਵੇ ਤੇ 50,000 ਦੀ ਦੇ ਦਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ ਸ਼ਾਹ ਜੀ।
ਗਾੜੀ ਭਾਜੀ ਸੂਆ ਤੀਜਾ ਪੱਕਾ।
ਪੱਕਾ ਤੀਜਾ।
ਹਾਂ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਅੱਛਾ ਜੀ। ਹਾਂਜੀ।
ਦੁੱਧ ਇਹਦੇ ਕੋਲ ਮੈਂ ਥੱਲੇ ਹੋਊਗਾ 8।
8 ਲੀਟਰ ਦੁੱਧ ਹੈ ਨਾ ਜੀ।
ਹਾਂਜੀ ਹਾਂਜੀ। ਤੇ ਬੱਚਾ ਮਗਰ ਇਹਦੇ ਜੇ ਕੱਟੀ।
ਮਗਰ ਕੱਟੀ ਹੈ ਜੀ।
ਹਾਂਜੀ, 2 ਪੁਆਇੰਟ ਇਹਦੇ ਮਗਰ ਕੱਟੀ ਵੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕੱਟੀ ਆ। ਤੇ ਸੂਈ ਨੂੰ ਇਹਨੂੰ ਭਾਜੀ ਕੋਈ 3 ਕੁ ਮਹੀਨੇ ਹੋਏ ਜੀ।
3 ਮਹੀਨੇ ਹੋਏ ਸੂਈ ਨੂੰ।
ਹਾਂਜੀ, ਸੂਈ ਨੂੰ 3 ਮਹੀਨੇ ਹੋਏ ਆ ਤੇ ਬਣੀ ਸੋਰੀ ਨੇ ਇਹਨੂੰ ਵੀ ਮਹੀਨਾ ਕੁ ਹੋਇਆ ਜੀ।
ਲੈ ਆਓ ਜੀ, ਕਰਾਓ ਚੈੱਕ ਅੱਗੇ ਖੋਲ ਕੇ। ਠੀਕ ਹੈ ਜੀ।
ਹਾਂਜੀ,
ਥਣ ਥੁਣ ਸ਼ਾਹ ਜੀ ਕਿਵੇਂ ਇਹਦੇ?
ਵਧੀਆ ਜੀ। ਮੈਂ ਨਾ ਇਹਦੇ ਨਾ
ਪੱਕਾ ਦੁੱਧ ਕਿੰਨਾ ਹੈ ਥੱਲੇ?
ਪੱਕਾ ਦੁੱਧ ਭਾਜੀ ਹੋਊਗਾ ਜਿਹੜਾ 8 ਆ।
8 ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜੀ।
ਮੈਂ ਨਾ ਜਿੱਦਾਂ ਮਰਜ਼ੀ ਭਾਜੀ। ਲੇਵੇ ਦੀ ਤੇ ਬਹੁਤੀ ਚੰਗੀ ਆ ਨਾ, ਲੇਵੇ ਦੀ ਤਾਂ ਜਿਵੇਂ ਹੁਣੇ ਸੂਕੇ ਹਟੀ ਹੁੰਦੀ ਹੈ।
ਹਾਂਜੀ,
ਬਾਕੀ ਚਲੋ ਜਿੱਦਾਂ ਦੀ ਮੈਂ ਆਪਾਂ ਉਸ ਹਿਸਾਬ ਨਾਲ ਭਾਅ ਬਾਜ਼ਾਰ ਰੱਖ ਲੈਣਾ।
ਠੀਕ ਹੈ ਜੀ।
ਹਾਂਜੀ ਹਾਂਜੀ। ਸ਼ੋ ਸ਼ੋ ਇਹਨੇ ਪੀਤਾ ਨਹੀਂ, ਪਾਣੀ ਆਉਂਦਾ ਪੀ ਲੈ ਚਾਹੁੰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਕਰੋ ਜੀ ਚੈੱਕ।
ਫੇਰ ਡਿਟੇਲ ਦੇ ਦਈਏ ਵੀ ਸੂਈ ਨੂੰ ਭਾਜੀ 3 ਕੁ ਮਹੀਨੇ ਹੋਏ ਜੇ, ਮਗਰ ਕੱਟੀ ਆਪਾਂ ਵਿਖਾ ਦੇਣੀ ਆ।
ਹਾਂਜੀ, ਮਗਰ ਕੱਟੀ ਹੈ ਜੀ।
ਤੇ ਦੁੱਧ ਦੀ ਗੱਲ ਕਰੀਏ ਤੇ 8 ਲੀਟਰ ਆ, ਤੇ ਮਹੀਨੇ ਦੀ ਬਣੀ ਸੋਰੀ ਵੀ ਆ।
ਅੱਛਾ ਜੀ, ਮਹੀਨੇ ਦੀ ਬਣੀ ਸੌਰੀ ਹੈ
ਹਾਂਜੀ ਹਾਂਜੀ। ਬਾਕੀ ਚਵਾਈ ਚੂਈ ਇੱਕ ਨੰਬਰ ਹੈ ਜੀ, ਸਾਰਾ ਕੁਝ ਸਾਰਾ ਕੁਝ ਜੀ ਵਧੀਆ ਹੈ, ਜਿੱਦਾਂ ਮਰਜ਼ੀ ਕੋਈ।
ਜੀ। ਇੱਕ ਨੰਬਰ ਹੈ ਜੀ ਥਾਂ ਸੁਣ ਚਾਰੇ। ਠੀਕ ਹੈ ਜੀ।
ਹਾਂਜੀ, ਸੂਆ ਭਾਜੀ ਤੀਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਸਾਰਾ ਕੁਝ।
ਪੂਛ ਕੱਟੀ ਲੱਗਦੀ ਹੈ ਨਾ ਜੀ।
ਆ ਪੂਛ ਕਦੇ ਛੋਟੀ ਹੁੰਦੀ ਦੀ ਨਾ ਲੰਡੀ ਉਹ ਡੰਗਰਾਂ ਹੀ ਡੰਗਰ ਜਦੋਂ ਏਦਾਂ ਬੱਧਾ ਹੋਵੇ ਗਈ ਨਹੀਂ।
ਹੋ ਜਾਂਦਾ, ਹੋ ਜਾਂਦਾ ਵਾਧਾ ਘਾਟਾ। ਆਓ ਜੀ, ਆਪਾਂ ਕਰਾਈਏ ਕੱਟੀ ਵੀ ਚੈੱਕ, ਫਿਰ ਆਪਾਂ ਕਰਦੇ ਹਾਂ ਰੇਟ ਦੀ ਗੱਲਬਾਤ।
ਹਾਂਜੀ,
ਕਿਹੜੀ ਸ਼ਾਹੀ ਕੱਟੀ ਇਹਨਾਂ ਦੀ?
ਕੱਟੀ ਆ ਭਾਜੀ। ਹਾਂ, ਮੈਂ ਕੱਟੀ ਵੀ ਇਹਦੇ ਮਗਰ ਪਲੀ ਜੇ, ਲੋਹੀ ਕੱਟੀ।
ਆਹ ਕੱਟੀ ਜੇ ਨਾਲ ਪੂਰੀ ਪੂਰੀ ਪਲੀ ਹੈ ਨਾ ਜੀ।
ਇੱਧਰ ਦੇਖੋ, ਹੁਣੇ ਵਿਰਲ ਵਰਲ ਵੇਖੋ ਇਹਦੇ, ਵੇਖੋ।
ਲਓ ਜੀ, ਲਓ ਜੀ, ਕਰੋ ਜੀ ਚੈੱਕ।
ਇਹ ਵੀ ਚਲੋ ਇਹ ਆ ਪਾਲੇ ਚ ਨਿਕਲੀ ਹੈ, ਜੇ ਕੋਈ ਸਾਂਭ ਲੂ ਤੇ ਲੋਹੀ ਕੱਟੀ ਜੀ, ਨੀਲੀ ਚ ਕ੍ਰਾਸ।
ਹਾਂਜੀ ਹਾਂਜੀ, ਕ੍ਰਾਸ। ਲਓ ਜੀ, ਕਰੋ ਜੀ ਚੈੱਕ, ਨੀਲੀ ਚ ਕ੍ਰਾਸ।
ਕੱਟੀ ਭਾਜੀ 8000 ਦੀ ਦੱਸ ਦੀ ਮਗਰ।
ਅੱਛਾ ਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਰੇਟ ਕਰਦੇ ਜੀ ਸ਼ਾਹ ਜੀ?
ਇਹਦਾ ਵੀ ਭਾਜੀ ਮੁੱਲ ਜੋ ਮਰਜ਼ੀ ਕਰੀਏ, 53,000 ਦੇ ਵਿੱਚ ਇਹਦੀ ਪਹੁੰਚ ਜੇ।
ਹਾਂਜੀ, 53,000 ਦੇ ਵਿੱਚ ਪਹੁੰਚ।
ਜੇ ਕੋਈ ਗੱਡੀ ਆਪਦੀ ਲਿਆਵੇ ਤੇ ਪੂਰੇ 50,000 ਦੀ 50।
ਹਾਂਜੀ, ਪੂਰੇ 50,000 ਦੀ, 8,000 ਦੀ ਤਾਂ ਮਗਰ ਕੱਟੀ ਹੈ ਨਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਸ਼ਾਹ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਨੰਬਰ ਭਾਜੀ ਆਪਣਾ ਹੈਗਾ ਜੀ 6284441127, 6284411127।
ਹਾਂਜੀ।
ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਜੇ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਤੇ ਬਾਕੀ ਭਾਜੀ ਚਲੋ ਇਹੋ ਹੀ ਭੈਣ ਭਰਾਵਾਂ ਅਗਾੜੀ ਜਿਹੜੀ ਆਪਾਂ ਸਾਂਝ ਪਾਤੀ ਆ, ਤੇ ਬੇਨਤੀ ਆ ਵੀ ਕੋਈ ਵੀ ਡੰਗਰ ਆਪਣੇ ਤੋਂ ਲੈਣਾ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਰਿਵਾਰ ਦੇ ਵਿੱਚ ਬਹਿ ਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ।
ਤੇ ਭਾਜੀ ਜਿਹੜੀ ਸਾਈ ਹੁੰਦੀ ਉਹਦਾ ਸਮਾਂ ਹੁੰਦਾ, ਸੀਮਿਤ ਸਮਾਂ ਹੁੰਦਾ ਕੋਈ।
ਠੀਕ ਹੈ ਜੀ। ਹਾਂਜੀ ਹਾਂਜੀ।
ਭਾਵੇਂ ਆਪਾਂ ਹੀ ਕਿਸੇ ਤੋਂ ਲੈਨੇ ਆ ਨਾ, ਸਮਾਂ ਹੁੰਦਾ ਕਿਸੇ ਵੀ ਚੀਜ਼ ਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਆਪਾਂ ਇਹ ਨਹੀਂ ਆਂਦੇ, ਵੇਖ ਕੇ ਆਪਦਾ ਪਰਿਵਾਰ ਤੇ ਫਿਰ ਲਓ ਆਪਣੇ ਤੋਂ, ਘਰੇ ਆ ਕੇ ਆਪਦੀ ਤਸੱਲੀ ਕਰੋ।
ਤਸੱਲੀ ਕਰੋ, ਹਨਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਤੇ ਸਤਿ ਸ੍ਰੀ ਅਕਾਲ ਦੋਸਤੋ। ਇਹੀ ਅੱਜ ਦੇ ਨਗ ਆਪਣੇ ਚਾਰ, ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਤੇ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।